ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਹਿੱਸੇ ਵਜੋਂ ਤਰਨ ਤਾਰਨ ਪੁਲਿਸ ਵੱਲੋਂ ਪੰਜ ਨਸ਼ਾ ਤਸਕਰਾਂ ਦੀ ਨੌਂ ਕਰੋੜ ਚਾਰ ਲੱਖ ਪੰਦਰਾਂ ਹਜ਼ਾਰ ਸੱਤ ਸੌ ਅਠਤਾਲੀ ਰੁਪਏ ਦੀ ਜਾਇਦਾਦ ਫਰੀਜ਼ ਕੀਤੀ ਗਈ। ਇਸ ਮੌਕੇ ਦੀਆਂ ਦੇਖੋ ਤਸਵੀਰਾਂ ਅਤੇ ਕੀ ਕਹਿਣਾ ਹੈ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ, ਕੈਮਰਾਮੈਨ ਦਾਰਾ ਡੱਲ।
ਸੋ ਇੱਕ ਤੇਜਪਾਲ ਸਿੰਘ ਫੌਜੀ ਪੁੱਤਰ ਮੇਹਰ ਸਿੰਘ ਵਾਸੀ ਕਲੇਰ, ਇਸ ਵੇਲੇ ਮੈਂ ਕਲੇਰ ਪਿੰਡ ਦੇ ਵਿੱਚ ਹੈਗਾ। ਸੋ ਦੱਸਣਾ ਚਾਹੁੰਦੇ ਹਾਂ ਵੀ ਜਿਹੜੀ ਕਿ ਇਹਨਾਂ ਨੇ ਸਮਗਲਿੰਗ ਦੇ ਵਿੱਚ, ਨਾਰਕੋਟਿਕਸ ਦੇ ਵਿੱਚ ਚਾਲੀ ਲੱਖ ਸੱਤਰ ਹਜ਼ਾਰ ਰੁਪਏ ਦੀ ਜਿਹੜੀ ਪ੍ਰਾਪਰਟੀ ਬਣਾਈ ਹੈ, ਉਹਨੂੰ ਜਿਹੜੀ ਲੀਗਲ ਅਥਾਰਟੀ ਜਿਹੜੀ ਕਿ ਸਾਡੀ ਅਠਾਹਠ ਦੇ ਐਫ ਦੇ ਥਰੂ ਸਾਡੇ ਐਸਐਸਪੀ ਸਾਹਿਬ, ਸਾਡੇ ਡੀਆਈ ਸਾਹਿਬ ਤੇ ਸਾਡੇ ਦਿੱਲੀ ਇਹ ਜਾਂਦੀ ਹੈਗੀ ਹੈ, ਤੋਂ ਉਹਨੂੰ ਅਸੀਂ ਸੀਲ ਕਰਨ ਆਏ ਹੈਗੇ ਹਾਂ। ਇਹ ਜਿਹੜੀ ਟੋਟਲ ਪ੍ਰਾਪਰਟੀ ਹੈਗੀ ਹੈ, ਉਹ ਚਾਲੀ ਲੱਖ ਸੱਤਰ ਹਜ਼ਾਰ ਰੁਪਏ ਦੀ ਹੈਗੀ ਹੈ। ਸੋ ਅਸੀਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੇ ਹਾਂ ਵੀ ਇਹੋ ਜਿਹਾ ਕੋਈ ਕੰਮ ਨਾ ਕਰੋ ਕਿ ਜੇ ਤੁਸੀਂ ਕਮਾਈ ਕਰੋ ਤੇ ਤੁਹਾਡੀ ਫੈਮਿਲੀ ਜਿਹੜੀ ਹੈ ਬਾਅਦ ਦੇ ਵਿੱਚ ਜੇਲ੍ਹ ਦੇ ਵਿੱਚ ਜਾਂ ਤੁਸੀਂ ਜੇਲ੍ਹ ਭੁਗਤੋ। Thank you. D S P Atul Soni, ਮੈਂ ਗੋਇੰਦਵਾਲ ਸਾਹਿਬ ਡੀਐਸਪੀ ਲੱਗਾ ਸਬ ਡਿਵੀਜ਼ਨ ਤੇ ਜਿਹੜਾ ਇਹ ਪਿੰਡ ਹੈ ਡਾਲੇਕੇ ਪਿੰਡ ਹੈਗਾ। ਐਸਐਚਓ ਸਾਹਿਬ ਮੇਰੇ ਨਾਲ ਨੇ। ਤੋਂ ਇੱਥੇ ਨਿਸ਼ਾਨ ਸਿੰਘ ਪੁੱਤਰ ਕਰਮ ਸਿੰਘ ਵਾਸੀ ਡਾਲੇਕੇ ਦੀ ਇਹਦੀ ਇੱਥੇ ਜ਼ਮੀਨ ਹੈਗੀ ਹੈ, ਜਿਹੜੀ ਕਿ ਤੇਰਾਂ ਏਕੜ ਜ਼ਮੀਨ ਹੈ। ਟੋਟਲ ਇਹਦੀ ਜਿਹੜੀ ਕੋਸਟ ਹੈਗੀ ਹੈ ਸੱਤ ਕਰੋੜ ਚਾਰ ਲੱਖ ਤੇ ਵੀਹ ਹਜ਼ਾਰ ਦੀ ਹੈਗੀ ਹੈ। ਇਸ ਅ, ਨਿਸ਼ਾਨ ਸਿੰਘ ਦੇ ਉੱਪਰ ਸੱਤ ਮੁਕੱਦਮੇ ਦਰਜ ਨੇ, ਤਿੰਨ ਐਨਡੀਪੀਐਸ ਹੈਗੇ ਤੇ ਤਿੰਨ ਪੱਚੀ ਚੁਰੰਜਾ ਨਾੜ ਦੇ ਤੇ ਇੱਕ ਤਿੰਨ ਸੌ ਸੱਤ ਦਾ। ਤੋ ਇਹ ਜਿਹੜੀ ਸਾਰੀ ਪ੍ਰਾਪਰਟੀ ਹੈਗੀ ਹੈ ਵੀ ਸਾਰੇ ਡਾਕੂਮੈਂਟੇਸ਼ਨ ਜਿਹੜੇ ਕੰਸਰਨਡ ਐਸਐਚਓ ਨੇ, ਉਹਨਾਂ ਨੇ ਲੀਗਲ ਡਿਪਾਰਟਮੈਂਟ ਤੋਂ ਲੈ ਕੇ ਵੀ ਇਹ ਅਸੀਂ ਜਿਹੜੀ ਆਪਣੇ ਐਸਐਸਪੀ ਆਫਿਸ ਤੇ ਨਾਲ ਡੀਜੀਪੀ ਸਾਹਿਬ ਆਫਿਸ ਤੋਂ ਲੈ ਕੇ ਕੰਸਰਨਡ ਆਫਿਸ ਜਿਹੜੇ ਦਿੱਲੀ ਹੈਗਾ, ਜਿਹੜਾ ਇਸ ਚੀਜ਼ ਨੂੰ ਵੈਰੀਫਾਈ ਕਰਦਾ ਵੀ ਹਾਂ ਵੀ ਇਹ ਡਰੱਗਸ ਨਾਲ ਖਰੀਦੀ ਵੀ ਕਿੱਦਾਂ ਖਰੀਦੀ ਹੈ, ਉਹਨੂੰ ਅੱਜ ਅਠਾਹਠ ਦੇ ਵਿੱਚ ਅਸੀਂ ਲਿੱਤਾ ਹੈਗਾ। ਸੋ ਇੱਥੇ ਇਹਨਾਂ ਨੂੰ ਜਿਹੜੇ ਮਾਲਕ ਹੈਗੇ ਇਹਨਾਂ ਦੇ ਵੀ ਇੱਥੇ ਤਾਂ ਹੁਣ ਕੋਈ ਹੈ ਨਹੀਂ ਹੈਗਾ, ਪਰ ਅਸੀਂ ਇੱਥੇ ਇਹਨਾਂ ਦਾ ਬੋਰਡ ਲਾਇਆ ਹੈਗਾ ਜਿਹੜਾ ਜ਼ਮੀਨ ਤੇਰਾਂ ਏਕੜ ਦੇ ਉੱਪਰ। ਸੋ ਇਹਦੇ ਉੱਪਰ ਅਸੀਂ ਇਹਨੂੰ ਜਿਹੜਾ ਹੈਗਾ ਸੀਜ਼ ਕਰ ਰਹੇ ਹੈਗੇ। ਸੋ ਜੋ ਜਿਹੜੀ ਲੀਗਲ ਪ੍ਰੋਸੈਸ ਹੋਏਗੀ, ਉਹ ਨਾਲ ਦੀ ਨਾਲ ਕੀਤੀ ਜਾਏਗੀ। Thank you.